ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਉਣ ਵਾਲਿਆਂ ਖਿਲਾਫ ਟ੍ਰੈਫਿਕ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਥਾਂ-ਥਾਂ ਤੇ ਅਜਿਹੇ ਮੋਟਰਸਾਈਕਲ ਸਵਾਰਾਂ ਦੇ ਪਟਾਕੇ ਵਾਲੇ ਸਲੈਂਸਰ ਲਹਾ ਕੇ ਨਸ਼ਟ ਕੀਤੇ ਜਾ ਰਹੇ ਨੇ, ਜੋ ਸਲੈਂਸਰ ਵਾਪਸ ਲੈਣ ਦੇ ਲਈ ਸਿਫਾਰਸ਼ਾਂ ਕਰਵਾ ਰਹੇ ਨੇ ਅਤੇ ਬੁਲਟ ਮੋਟਰਸਾਈਕਲ ਤੇ ਪਟਾਕੇ ਵਜਾਉਣ ਵਾਲਿਆਂ ਨੂੰ ਤਾੜਨਾ ਕੀਤੀ ਜਾ ਰਹੀ ਹੈ ਕਿ ਜੇਕਰ ਕਿਸੇ ਨੇ ਅਜਿਹਾ ਮੁੜ ਤੋਂ ਕੀਤਾ ਤਾਂ ਉਹਨਾਂ ਦੀ ਖੈਰ ਨਹੀਂ ਹੋਵੇਗੀ। ਇਹ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪੁਲਿਸ ਦੇ ਵੱਲੋਂ ਮੱਛੀ ਮਾਰਕੀਟ ਚੌਂਕ ਦੇ ਵਿਖੇ ਅਜਿਹੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਇੱਕ ਵਾਰ ਫਿਰ ਤੋਂ ਵਾਰਨਿੰਗ ਦਿੱਤੀ ਹੈ ਤੇ ਉਹਨਾਂ ਦੇ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਉਣ ਵਾਲੇ ਜੋ ਜੁਗਾੜ ਲੱਗੇ ਹੁੰਦੇ ਨੇ, ਉਹਨਾਂ ਨੂੰ ਨਸ਼ਟ ਕੀਤਾ ਹੈ ਤੇ ਨਾਲ ਦੀ ਨਾਲ ਹੀ ਇਹ ਕਿਹਾ ਗਿਆ ਹੈ ਕਿ ਜੇਕਰ ਅਜਿਹਾ ਫਿਰ ਤੋਂ ਹੋਵੇਗਾ ਤਾਂ ਉਹਨਾਂ ਲੋਕਾਂ ਦੀ ਖੈਰ ਨਹੀਂ ਹੋਵੇਗੀ ਅਤੇ ਨਾਲ ਦੀ ਨਾਲ ਹੀ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਚਲਾਨ ਕੱਟੇ ਗਏ।
ਇਹ ਬਾਹੁਕਮ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਦੋਂ ਦੇ ਸਾਹਿਬ ਬਹਾਦਰ ਐਸਐਸਪੀ ਸਾਹਿਬ ਆਏ ਦੇ ਆ, ਉਦੋਂ ਦੇ ਟ੍ਰੈਫਿਕ ਨੂੰ ਲੈ ਕੇ ਕਾਫੀ ਗੰਭੀਰ ਹੈਗੇ ਨੇ ਉਹ, ਔਰ ਉਹਨਾਂ ਨੇ ਕਿਹਾ ਸੀ ਵੀ ਕੋਈ ਵੀ ਪਟਾਕਾ ਨਹੀਂ ਵੱਜਣਾ ਚਾਹੀਦਾ ਸ਼ਹਿਰ ਦੇ ਵਿੱਚ, ਔਰ ਅਸੀਂ ਸਲੈਂਸਰ ਲਵਾਉਣੇ ਸ਼ੁਰੂ ਕੀਤੇ ਦੇ ਉਦੋਂ ਦੇ ਹੀ। ਔਰ ਅੱਜ ਮੈਂ 14-15 ਸਲੈਂਸਰ ਜਿਹੜੇ ਆ ਲਵਾਏ ਸੀ, ਕੱਲ੍ਹ ਵੀ ਲਵਾਏ ਸੀ, ਪਰਸੋਂ ਵੀ ਲਵਾਏ ਸੀ, ਉਦੋਂ ਦੀ ਮੁਹਿੰਮ ਚੱਲ ਰਹੀ ਹੈ। ਔਰ ਸਲੈਂਸਰ ਜਿਹੜੇ ਨੇ ਅੱਜ 14-15 ਸਲੈਂਸਰ ਜਿਹੜੇ ਲਵਾਏ ਉਹ ਡਿਸਟਰਾਏ ਕਰਾਏ ਆ, ਕਿਉਂਕਿ ਲੋਕਾਂ ਸਿਫਾਰਸ਼ਾਂ ਬੜੀਆਂ ਕਰਾਉਂਦੇ ਸੀ ਵੀ ਸਾਨੂੰ ਸਲੈਂਸਰ ਵਾਪਸ ਕਰਾ ਦਿਓ, ਕਦੀ ਕਿਸੇ ਦਾ ਫੋਨ ਕਰਾਉਂਦੇ ਸੀ ਸਲੈਂਸਰ ਵਾਪਸ ਹੋਣਾ ਚਾਹੀਦਾ ਸਾਨੂੰ, ਫਲਾਣੇ ਦਾ ਦੇ ਦਿਓ ਜੀ। ਇਸ ਕਰਕੇ ਮੈਂ ਬੁਲਾ ਕੇ ਜੇਸੀਬੀ ਤੇ ਡਿਸਟਰਾਏ ਕਰਾ ਦਿੱਤੇ ਆ ਵੀ ਇਹ ਪੰਗਾ ਹੀ ਮੁੱਕੇ, ਵੀ ਕਿਸੇ ਨੂੰ ਵਾਪਸ ਮਿਲੇ ਨਹੀਂ ਨਾ।
ਇਹ ਕਿਸ ਤਰ੍ਹਾਂ ਚੈੱਕ ਕਰਦੇ ਹੋ ਜਾਂ ਕੋਈ ਮਕੈਨਿਕ ਵੀ ਸਾਦੇ ਲਾਗੇ ਵੀ ਇਹ ਜਿਹੜੇ ਜਾਲੀ ਲਾਇਆ ਜਾਂ ਦੂਜਾ ਲਾਇਆ?
ਨਾ ਨਾ, ਉਹ ਸਾਡੇ ਮੁੰਡੇ ਆਪ ਵੇਖ ਲੈਂਦੇ, ਅਸੀਂ ਆਪ ਦੇਖ ਲੈਂਦੇ ਪਟਾਕਾ ਮਾਰ ਕੇ ਵੀ ਇਹ ਜਾਲੀ ਹੈ। ਮਤਲਬ ਜਿਹੜਾ ਜਿਹੜਾ ਕੰਪਨੀ ਨਾਲ ਨਾਲ ਆਉਂਦਾ ਉਹ ਤੇ ਪਟਾਕਾ ਮਾਰਦਾ ਹੀ ਨਹੀਂ, ਉਹਦੀ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਸਲੈਂਸਰ ਚੇਂਜ ਹੋਏਦਾ ਕਿ ਨਹੀਂ ਚੇਂਜ ਹੋਏਦਾ। ਉਹਦੀ ਢੋਲਕੀ ਚੇਂਜ ਕਰ ਦਿੰਦੇ ਆ, ਉੱਥੇ ਪਟਾਕਾ ਮਾਰਦੇ ਆ।
ਤੇ ਲੋਕ ਸਿਫਾਰਸ਼ਾਂ ਪਾਉਂਦੇ ਆ ਸਲੈਂਸਰ ਵਾਪਸ ਮੰਗਣ ਵਾਸਤੇ?
ਉਹ ਵਾਪਸ ਮੰਗਣ ਵਾਸਤੇ ਸਿਫਾਰਸ਼ਾਂ ਪਵਾਉਂਦੇ ਸੀ, ਅਸੀਂ ਉਹਨੂੰ ਡਿਸਟਰਾਏ ਕਰ ਦਿੱਤਾ ਵਾ, ਇਸ ਕਰਕੇ ਵੀ ਇਹ ਪੰਗਾ ਹੀ ਮੁੱਕੇ, ਵੀ ਵਾਪਸ ਕਿਸੇ ਨੂੰ ਕਰਨੇ ਨਹੀਂ। ਔਰ ਮੈਂ ਤੁਹਾਡੇ ਥਰੂ ਫਿਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਵੀ ਇਹ ਐਸਐਸਪੀ ਸਾਹਿਬ ਦਾ ਹੁਕਮ ਹੈਗਾ ਵਾ ਵੀ ਇਹ ਕੋਈ ਵੀ ਪਟਾਕੇ ਮਾਰਨੇ ਬੰਦ ਕਰ ਦਿਓ, ਔਰ ਜਿਹੜੇ ਵੀ ਸਲੈਂਸਰ ਲੱਗੇ ਦੇ ਆ ਉਹਨਾਂ ਨੂੰ ਲਵਾ ਲਓ, ਆਪਣੇ ਘਰ ਰੱਖ ਲਓ, ਨਹੀਂ ਤੇ ਅਸੀਂ ਲਵਾ ਕੇ ਤੇ ਫਿਰ ਇਹੋ ਹੀ ਕਰਾਂਗੇ ਜੋ ਅੱਜ ਕੀਤਾ ਵਾ।
ਸਰ, ਜਿਹੜੇ ਦੁਕਾਨਾਂ ਵਾਲੇ ਜਿਹੜੇ ਸਲੈਂਸਰ ਜਿਹੜੇ ਰੱਖਦੇ ਆ, ਵੇਚਦੇ ਨੇ, ਉਹਨਾਂ ਤੇ ਕੀ ਕਾਰਵਾਈ ਕਰੀ?
ਉਹਨਾਂ ਤੇ ਕਾਰਵਾਈ, ਜਿਹੜੇ ਵੇਚਦੇ ਆ, ਜਿਹੜੇ ਰੱਖਦੇ ਆ, ਉਹਨਾਂ ਨੂੰ ਵੀ ਮੇਰੇ ਵੱਲੋਂ ਅਪੀਲ ਆ ਵੀ ਆਪਣੇ ਸਲੈਂਸਰ ਲਾਣੇ ਬੰਦ ਕਰ ਦਿਓ। ਜਿਹੜੇ ਤੁਹਾਡੇ ਕੋਲ ਆਉਂਦੇ ਵੀ ਆ ਕੋਈ ਲਵਾਉਣ ਵਾਸਤੇ, ਉਹਨਾਂ ਨੂੰ ਕਹਦੇ ਵੀ ਭਾਜੀ ਵੀ ਮੈਂ ਨਹੀਂ ਲਗਾਉਣਾ। ਅਗਰ ਜੇ ਉਹਨਾਂ ਕੋਲ ਦੁਕਾਨਦਾਰਾਂ ਕੋਲ ਇਹ ਸਲੈਂਸਰ ਫੜੇ ਜਾਂਦੇ ਜਾਂ ਫੜੇਂਗੇ ਤੇ ਉਹਨਾਂ ਤੇ ਪਰਚੇ ਦਰਜ ਕਰਾਂਗੇ।
ਇਹ ਸਾਰੇ ਸਲੈਂਸਰ ਹੀ ਲਾਏ ਕਿ ਜਾਂ ਚਲਾਨ ਵੀ ਕੀਤੇ ਜਾਣ?
ਨਹੀਂ, ਚਲਾਨ ਵੀ ਕੀਤੇ ਉਹਨਾਂ ਦੇ, ਮੈਂ ਬਾਉਂਡ ਕੀਤੇ ਦੇ ਸੀ ਮੋਟਰਸਾਈਕਲ, ਬੁਲਟ ਮੋਟਰਸਾਈਕਲ ਬਾਉਂਡ ਕੀਤੇ ਦੇ ਸੀ। ਔਰ ਜਿਹੜੇ ਬਾਉਂਡ ਕੀਤੇ ਦੇ ਆ, ਉਹ ਜਦੋਂ ਪਰਚੀ ਕਟਾ ਕੇ ਲਿਆਂਦੇ ਆ ਆਰਟੀਓ ਸਾਹਿਬ ਕੋਲੋਂ, ਉਹਨਾਂ ਦੇ ਫਿਰ ਸਲੈਂਸਰ ਲਵਾਈ ਦੇ ਆ। ਇੱਦਾਂ ਨਹੀਂ ਉਹਨਾਂ ਨੂੰ ਵਾਪਸ ਕਰੇ, ਸਲੈਂਸਰ ਉਹੀ ਨੇ, ਉਹ ਸਲੈਂਸਰ ਲਵਾ ਕੇ ਫਿਰ ਉਹਨਾਂ ਨੂੰ ਜਿਹੜਾ ਨਾ ਆਪਣੇ ਮੋਟਰਸਾਈਕਲ ਵਾਪਸ ਕਰੀਦਾ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।